ਜਦੋਂ ਗੁਰੂ ਨਾਨਕ ਦੇਵ ਜੀ ਵੇਈਂ ਵਿੱਚ ਇਸ਼ਨਾਨ ਕਰਨ ਗਏ ਤਾਂ ਮੁੜ ਕੇ ਆਏ ਨਾ ਬਾਹਰ, ਤੇ ਮਰਦਾਨਾ ਜੀ ਬਾਹਰ ਖੜ੍ਹੇ ਕੱਪੜੇ ਫੜ ਕੇ। ਰੋਜ਼ ਜਾਂਦੇ ਸੀ, ਕੱਪੜੇ ਹੱਥ 'ਚ ਫੜੇ ਹੋਏ ਨੇ ਕਿ ਆਉਣਗੇ ਤੇ ਕੱਪੜੇ ਸਤਿਗੁਰੂ ਜੀ ਪਾ ਲੈਣਗੇ। ਉਡੀਕਿਆ 1 ਘੰਟਾ, 2 ਘੰਟੇ, ਲੋਕ ਇਕੱਠੇ ਹੋ ਗਏ। ਰੌਲਾ ਪੈ ਗਿਆ ਕਿ ਉਹ ਤਾਂ ਪਾਣੀ ਵਿੱਚ ਡੁੱਬ ਗਏ। ਸਾਰੇ ਲੋਕ ਲੱਭ ਲਭਾ ਕੇ ਵਾਪਸ ਮੁੜ ਆਏ। ਗੁਰੂ ਜੀ ਦਾ ਪਿਆਰਾ ਭਾਈ ਮਰਦਾਨਾ ਅਜੇ ਵੀ ਉੱਥੇ ਕੱਪੜੇ ਲੈ ਕੇ ਖੜ੍ਹਾ ਹੈ। ਕੋਈ ਉੱਥੋਂ ਦੀ ਲੰਘਿਆ ਤੇ ਕਹਿੰਦਾ, ਮਰਦਾਨਾ, ਗੁਰੂ ਨਾਨਕ ਦਾ ਪਿਆਰਾ ਬਹੁਤ ਹੈ ਤੇ ਪਿਆਰ ਵਿੱਚ ਏਦਾਂ ਪਿਆਰ ਬਹੁਤ ਪੈਦਾ ਹੋ ਗਿਆ ਹੈ, ਵਿਚਾਰਾ ਖੜ੍ਹਾ ਹੈ, ਭਲਾ ਉਹਨੇ ਆਉਣਾ ਕਿੱਥੋਂ? ਉਹ ਤਾਂ ਗਏ। ਉਹਨੇ ਆ ਕੇ ਦੇਖਿਆ ਕਿ ਮਰਦਾਨੇ ਦੇ ਅੱਖਾਂ ਵਿੱਚ ਪਾਣੀ ਹੈ। ਗੁਰੂ ਨਾਨਕ ਦੇ ਪਿਆਰ ਵਿੱਚ ਬਾਂਹ ਤੋਂ ਫੜ ਕੇ ਹਿਲਾਇਆ, ਕਹਿੰਦਾ, ਮਰਦਾਨਿਆ, ਜਿਸ ਨਾਨਕ ਨਾਲ ਤੇਰਾ ਪਿਆਰ ਹੈ, ਉਹ ਚਲਾ ਗਿਆ ਹੈ। ਤੂੰ ਕਿੱਥੇ ਉਹਦੇ ਕੱਪੜੇ ਲੈ ਕੇ ਖੜ੍ਹਾ ਹੈ? ਜਾ ਆਪਣੇ ਘਰ ਨੂੰ ਤੇ ਆਪਣਾ ਕੰਮ ਕਰ। ਮਰਦਾਨਾ ਜੀ ਕਹਿਣ ਲੱਗੇ, ਮੈਂ ਚਲਾ ਜਾਂ, ਉਹ ਆ ਜਾਣ, ਅਵਗਿਆ ਹੋ ਜਾਏਗੀ, ਤੇ ਕਿੰਨਾ ਕੁ ਚਿਰ ਖਲੋਵੇਂਗਾ? ਉਹਨੇ ਕਿਹਾ, ਜੇ ਅਗਲੀ ਦੁਨੀਆ ਬਾਰੇ ਪੁੱਛਦਾ ਏਂ ਤੇ ਮਰਦਾਨਾ ਸਾਰੀ ਜ਼ਿੰਦਗੀ ਖੜ੍ਹਾ ਰਹੇਗਾ, ਪਰ ਜਾਏਗਾ ਨਹੀਂ। ਇਹ ਹੈ ਭਾਈ ਮਰਦਾਨਾ ਜੀ ਦਾ ਗੁਰੂ ਜੀ ਨਾਲ ਪਿਆਰ। ਆਖੋ ਧੰਨ ਗੁਰੂ ਨਾਨਕ। ਜਦੋਂ ਗੁਰੂ ਨਾਨਕ ਦੇਵ ਜੀ ਵੇਈਂ ਵਿੱਚ ਇਸ਼ਨਾਨ